ਦੇਖੋ ਜਿਵੇਂ ਆਹ 250 ਦਾ ਪੀਸ ਹੈ ਜੀ, ਇਹ 225 ਰੁਪਏ ਦਾ ਪਏਗਾ।
ਹਾਂਜੀ।
ਆ ਵੀ ਇੰਨੇ ਦਾ ਹੀ ਹੈ ਜੀ।
ਹਾਂਜੀ, ਠੀਕ ਹੈ ਜੀ।
ਨਾਲ ਬਲੂਮਰ ਆਣਗੇ ਸਾਰਿਆਂ ਦੇ। ਆਹ ਹੁਣ 220 ਵਾਲਾ ਜੀ, ਨਾਲ ਨਿੱਕਰ ਸੂਟ।
ਇਹ ਕਿੰਨੇ ਦਾ ਜੀ ਨਿੱਕਰ ਸੂਟ?
220 ਰੁਪਏ ਦਾ ਜੀ, 200 ਰੁਪਏ ਦਾ ਪਏਗਾ ਲੈਸ ਕਰਕੇ।
ਓਕੇ ਜੀ, ਲੈਸ ਕਰਕੇ 200 ਦਾ ਪਏਗਾ।
ਬਹੁਤ ਪਿਆਰਾ ਪੀਸ ਹੈ। ਇਸ ਤਰ੍ਹਾਂ ਦੀਆਂ ਹਜ਼ਾਰਾਂ ਡਿਜ਼ਾਈਨ ਨੇ ਸਾਡੇ ਕੋਲ, ਗਰਲਿਸ਼ ਵਿੱਚ ਵੀ ਤੇ ਬॉयਜ਼ ਵਿੱਚ ਵੀ, ਫੈਂਸੀ ਵਿੱਚ ਵੀ ਤੇ ਉਹਦੇ ਵਿੱਚ ਵੀ, ਹਰ ਚੀਜ਼ ਵਿੱਚ।
ਆਹ ਕਿੰਨੇ ਦਾ ਪੀਸ ਹੈ ਜੀ?
ਆਹ ਵਾਲਾ ਪੀਸ ਭਾਜੀ ਦੇਖੋ, ਬॉयਜ਼ ਵਿੱਚ ਕਿੰਨੇ ਸ਼ਾਨਦਾਰ ਸ਼ਾਨਦਾਰ ਪੀਸ ਨੇ, ਟੋਪੀ ਨਾਲ ਆਏਗੀ, ਬਹੁਤ ਵਧੀਆ ਡਿਜ਼ਾਈਨ ਹੈ ਜੀ। ਤੇ ਬੱਚਿਆਂ ਦੇ ਸੂਟ ਵੀ ਹੈ, ਪਰ ਅੱਜ ਤੁਹਾਨੂੰ ਦਿਖਾਵਾਂਗੇ ਬੱਚਿਆਂ ਦੇ ਸੂਟ।
ਓਕੇ ਜੀ।
ਜੋ ਕਿ ਬਹੁਤ ਹੀ ਵਧੀਆ ਵੈਰਾਈਟੀਆਂ ਹੋਣਗੀਆਂ। ਕੋਈ ਵੀ ਸੂਟ ਖਰਾਬ ਹੁੰਦਾ, ਵਾਪਸ ਦੇ ਕੇ ਨਵਾਂ ਲੈ ਜਾਓ।
ਅੱਛਾ ਜੀ।
ਸਾਰੇ ਗਰੰਟੀ ਵਾਲੇ ਪੀਸ ਹੋਣਗੇ ਔਰ ਰੇਟ ਬਾਜ਼ਾਰ ਨਾਲੋਂ ਘੱਟ। ਜਿਹੜੀ ਅਸੀਂ ਕੰਪਨੀਆਂ ਦਾ ਪੀਸ ਦਿਖਾਵਾਂਗੇ, ਉਹ ਕੰਪਨੀ ਦਾ ਪੀਸ ਓਨੇ ਦਾ ਪੀਸ ਲਿਆ ਦੋਗੇ, ਪੀਸ ਫ੍ਰੀ।
ਠੀਕ ਹੈ।
ਸਭ ਤੋਂ ਵੱਡੀ ਗੱਲ ਹੈ। ਹੁਣ ਆਹ ਦੇਖੋ ਭਾਜੀ, ਪਰਸ ਵਾਲਾ ਪੀਸ ਹੈ ਜੀ, ਕਿੰਨਾ ਪਿਆਰਾ ਪੀਸ ਹੈ।
ਹਾਂਜੀ।
012 ਨੰਬਰ ਹੈਗਾ ਵਾ। ਇਸ ਤਰ੍ਹਾਂ ਦੇ ਬਹੁਤ ਡਿਜ਼ਾਈਨ ਮਿਲ ਜਾਣਗੇ, ਬਹੁਤ ਜ਼ਿਆਦਾ।
ਕੀ ਪ੍ਰਾਈਸ ਨੇ ਇਹਨਾਂ ਦੇ?
ਇਹ ਭਾਜੀ 200 ਤੋਂ 250 ਦੇ ਵਿੱਚ ਵਿੱਚ ਨੇ ਸਾਰੇ ਡਿਜ਼ਾਈਨ। ਤੇ ਉਹਨਾਂ ਵਿੱਚੋਂ ਵੀ ਜਿਹੜਾ ਸਾਡੀ ਵੀਡੀਓ ਲਾਈਕ ਸ਼ੇਅਰ ਕਰਕੇ ਆਏਗਾ, ਕਮੈਂਟ ਕਰਕੇ ਆਏਗਾ, ਦੇਖ ਕੇ ਆਏਗਾ, ਉਹਦੇ ਚੋਂ 10% ਹੋਰ ਲੈਸ ਕਰਾਂਗੇ ਉਹਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਲੁਧਿਆਣੇ CMC ਚੌਂਕ ਨੇੜੇ ਗੁਰਦੁਆਰਾ ਛੇਵੇਂ ਪਾਤਸ਼ਾਹੀ। ਬੱਚਿਆਂ ਦੇ ਸੂਟ ਦਿਖਾਉਣੇ ਆ ਪੂਰੀ ਟੌਪ ਦੀ ਕੁਆਲਿਟੀ ਵਿੱਚ ਤੇ ਰੇਟ ਪੂਰੇ ਵਧੀਆ। ਮੀਰੀ ਪੀਰੀ ਗਾਰਮੈਂਟਸ ਵਾਲੇ ਦੇ ਖੜ੍ਹੇ ਆ। ਵੀਡੀਓ ਨਾਲ ਬਣੇ ਰਹੋ ਜੀ, ਆਜੋ। ਆਹ ਬਾਈ ਦੀ ਸ਼ਾਪ ਆ ਤੇ ਅੱਜ ਤੁਹਾਨੂੰ ਅੰਦਰ ਲੈ ਕੇ ਚੱਲਦੇ ਆ, ਮਿਲਾਉਂਦੇ ਆ ਬਾਈ ਨੂੰ। ਹਾਂਜੀ ਭਾਜੀ, ਕੀ ਹਾਲ ਚਾਲ ਆ?
ਬਸ ਵਧੀਆ ਜੀ, ਆਪਣਾ ਸੁਣਾਓ ਜੀ।
ਕੀ ਕੀ ਹੁੰਦਾ ਭਾਜੀ ਆਪਣੇ ਕੋਲੇ?
ਭਾਜੀ, ਆਪਣੇ ਕੋਲ ਹੁੰਦੇ ਤੇ ਲੇਡੀ ਸੂਟ ਵੀ ਆ ਤੇ ਬੱਚਿਆਂ ਦੇ ਸੂਟ ਵੀ ਆ, ਪਰ ਅੱਜ ਤੁਹਾਨੂੰ ਦਿਖਾਵਾਂਗੇ ਬੱਚਿਆਂ ਦੇ ਸੂਟ।
ਓਕੇ ਜੀ।
ਜੋ ਕਿ ਬਹੁਤ ਹੀ ਵਧੀਆ ਵੈਰਾਈਟੀਆਂ ਹੋਣਗੀਆਂ। ਕੋਈ ਵੀ ਸੂਟ ਖਰਾਬ ਹੁੰਦਾ, ਵਾਪਸ ਦੇ ਕੇ ਨਵਾਂ ਲੈ ਜਾਓ।
ਅੱਛਾ ਜੀ।
ਸਾਰੇ ਗਰੰਟੀ ਵਾਲੇ ਪੀਸ ਹੋਣਗੇ ਔਰ ਰੇਟ ਬਾਜ਼ਾਰ ਨਾਲੋਂ ਘੱਟ। ਜਿਹੜੀ ਅਸੀਂ ਕੰਪਨੀਆਂ ਦਾ ਪੀਸ ਦਿਖਾਵਾਂਗੇ, ਉਹ ਕੰਪਨੀ ਦਾ ਪੀਸ ਓਨੇ ਦਾ ਪੀਸ ਲਿਆ ਦੋਗੇ, ਪੀਸ ਫ੍ਰੀ।
ਠੀਕ ਹੈ।
ਸਭ ਤੋਂ ਵੱਡੀ ਗੱਲ ਹੈ। ਹੁਣ ਆਹ ਦੇਖੋ ਭਾਜੀ, ਪਰਸ ਵਾਲਾ ਪੀਸ ਹੈ ਜੀ, ਕਿੰਨਾ ਪਿਆਰਾ ਪੀਸ ਹੈ।
ਹਾਂਜੀ।
012 ਨੰਬਰ ਹੈਗਾ ਵਾ। ਇਸ ਤਰ੍ਹਾਂ ਦੇ ਬਹੁਤ ਡਿਜ਼ਾਈਨ ਮਿਲ ਜਾਣਗੇ, ਬਹੁਤ ਜ਼ਿਆਦਾ।
ਕੀ ਪ੍ਰਾਈਸ ਨੇ ਇਹਨਾਂ ਦੇ?
ਇਹ ਭਾਜੀ 200 ਤੋਂ 250 ਦੇ ਵਿੱਚ ਵਿੱਚ ਨੇ ਸਾਰੇ ਡਿਜ਼ਾਈਨ। ਤੇ ਉਹਨਾਂ ਵਿੱਚੋਂ ਵੀ ਜਿਹੜਾ ਸਾਡੀ ਵੀਡੀਓ ਲਾਈਕ ਸ਼ੇਅਰ ਕਰਕੇ ਆਏਗਾ, ਕਮੈਂਟ ਕਰਕੇ ਆਏਗਾ, ਦੇਖ ਕੇ ਆਏਗਾ, ਉਹਦੇ ਚੋਂ 10% ਹੋਰ ਲੈਸ ਕਰਾਂਗੇ ਉਹਨੂੰ।
ਓਕੇ ਭਾਜੀ।
ਮਤਲਬ ਕਿ ਜਿਵੇਂ ਆ ਦੇਖੋ, ਤੁਹਾਨੂੰ ਸਾਰੀ ਆਪਾਂ ਸਿੱਧੀ ਸਿੱਧੀ ਸਮਝਾ ਦਈਏ ਕਿ ਸਾਡੇ ਸਾਰੇ ਡੱਬੇ ਦੇ ਉੱਪਰ ਰੇਟ ਲਿਖੇ ਹੁੰਦੇ ਨੇ।
ਓਕੇ ਜੀ।
ਆਹ 250 ਰੁਪਏ ਲਿਖਿਆ ਜੀ, ਆਹ 220 ਰੁਪਏ ਲਿਖਿਆ ਵਾ। ਇਹਦੇ ਚੋਂ 10 ਰੁਪਏ, 10% ਹੋਰ ਲੈਸ ਕਰਾਂਗੇ ਆਪਾਂ।
ਓਕੇ ਜੀ।
ਜਿਵੇਂ 220 ਰੁਪਏ ਵਾਲਾ 200 ਰੁਪਏ ਪਏਗਾ, 250 ਵਾਲਾ 225 ਪਏਗਾ।
ਓਕੇ।
ਬਹੁਤ ਵੈਰਾਈਟੀ ਹੈ ਭਾਜੀ।
ਸਾਨੂੰ ਦੋ ਚਾਰ ਪੀਸ ਦਿਖਾ ਦਿਓ ਨਾ ਚੱਕ ਕੇ।
ਆ ਲਓ, ਆ ਲਓ, ਆ ਦੇਖੋ, ਜਿਵੇਂ ਆਹ 250 ਦਾ ਪੀਸ ਹੈ ਜੀ, ਇਹ 225 ਰੁਪਏ ਦਾ ਪਏਗਾ।
ਹਾਂਜੀ।
ਆ ਵੀ ਇੰਨੇ ਦਾ ਹੀ ਹੈ ਜੀ।
ਹਾਂਜੀ, ਠੀਕ ਹੈ ਜੀ।
ਨਾਲ ਬਲੂਮਰ ਆਣਗੇ ਸਾਰਿਆਂ ਦੇ। ਆਹ ਹੁਣ 220 ਵਾਲਾ ਜੀ, ਨਾਲ ਨਿੱਕਰ ਸੂਟ।
ਇਹ ਕਿੰਨੇ ਦਾ ਜੀ ਨਿੱਕਰ ਸੂਟ?
220 ਰੁਪਏ ਦਾ ਜੀ, 200 ਰੁਪਏ ਦਾ ਪਏਗਾ ਲੈਸ ਕਰਕੇ।
ਓਕੇ ਜੀ, ਲੈਸ ਕਰਕੇ 200 ਦਾ ਪਏਗਾ।
ਬਹੁਤ ਪਿਆਰਾ ਪੀਸ ਹੈ। ਇਸ ਤਰ੍ਹਾਂ ਦੀਆਂ ਹਜ਼ਾਰਾਂ ਡਿਜ਼ਾਈਨ ਨੇ ਸਾਡੇ ਕੋਲ, ਗਰਲਿਸ਼ ਵਿੱਚ ਵੀ ਤੇ ਬॉयਜ਼ ਵਿੱਚ ਵੀ, ਫੈਂਸੀ ਵਿੱਚ ਵੀ ਤੇ ਉਹਦੇ ਵਿੱਚ ਵੀ, ਹਰ ਚੀਜ਼ ਵਿੱਚ।
ਆਹ ਕਿੰਨੇ ਦਾ ਪੀਸ ਹੈ ਜੀ?
ਆਹ ਵਾਲਾ ਪੀਸ ਭਾਜੀ ਦੇਖੋ, ਬॉयਜ਼ ਵਿੱਚ ਕਿੰਨੇ ਸ਼ਾਨਦਾਰ ਸ਼ਾਨਦਾਰ ਪੀਸ ਨੇ, ਟੋਪੀ ਨਾਲ ਆਏਗੀ, ਬਹੁਤ ਵਧੀਆ ਡਿਜ਼ਾਈਨ ਹੈ ਜੀ, ਸਿਰਫ ਤੇ ਸਿਰਫ 400 ਰੁਪਏ ਦਾ।
ਓਕੇ ਜੀ।
ਆਹ ਦੇਖੋ, ਹੁਣ ਸਾਰੇ ਰੇਟ ਉੱਪਰ ਲਿਖੇ ਹੋਏ ਨੇ ਸਾਡੇ।
ਸਾਰੇ ਕੰਪਨੀ ਦੇ ਸਮਾਨ?
ਹਾਂਜੀ, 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 ਸਭ ਬ੍ਰਾਂਡ ਦੇ ਪੀਸ ਨੇ, ਵਧੀਆ ਕੁਆਲਿਟੀ ਦੇ। ਕੋਈ ਵੀ ਪੀਸ ਖਰਾਬ ਹੁੰਦਾ, ਨਵਾਂ ਲੈ ਜਾਓ ਆ ਕੇ।
ਠੀਕ।
ਇਹ ਲੈਸ ਪੈ ਕਰਕੇ 360 ਰੁਪਏ ਦਾ ਪਏਗਾ।
ਇਹਦੇ ਵਿੱਚ ਘੱਟੋ ਘੱਟ 10 ਡਿਜ਼ਾਈਨ ਨੇ ਸਾਡੇ ਕੋਲ। ਇੱਕ ਤੋਂ ਇੱਕ ਡਿਜ਼ਾਈਨ ਆ। ਦੇਖੋ, ਮਿੱਕੀ ਮਾਊਸ ਬਣਿਆ ਹੋਇਆ ਬੜਾ ਪਿਆਰਾ।
ਹਾਂਜੀ।
ਇਹ ਵੀ ਇਹੀ ਰੇਟ ਹੈ ਜੀ, 400। ਸਾਰੇ ਡੱਬੇ ਉੱਪਰ ਲਿਖੇ ਹੋਏ ਨੇ ਰੇਟ।
ਫੁੱਲ ਗਾਰੰਟੀ ਆ ਬਾਈ ਦੀ।
ਬਿਲਕੁਲ ਜੀ।
ਕੋਈ ਖਰਾਬ ਹੋ ਜਾਏ, ਕਹਿੰਦੇ ਪੀਸ ਵਾਪਸ ਬਦਲਾ।
ਜਿਹੜਾ ਮਰਜ਼ੀ ਡੱਬਾ ਦੇਖੋਗੇ ਭਾਈ, ਸਾਰੇ ਰੇਟ ਉੱਪਰ ਲਿਖੇ ਹੋਏ ਨੇ। ਕੋਈ ਵੀ ਸਾਡਾ ਲੁਕੋ ਛੁਪੋ ਵਾਲਾ ਕੰਮ ਨਹੀਂ ਹੈਗਾ, ਮੈਂ ਹੋਵਾਂ ਭਾਵੇਂ ਨਾ ਹੋਵਾਂ। ਹੁਣ ਆਹ ਚੀਜ਼ਾਂ ਸਾਡੀਆਂ ਬਾਜ਼ਾਰ 'ਚ 250-250 ਰੁਪਏ ਦੇ ਵਿਕਦੀਆਂ, ਆਪਾਂ ਨੂੰ ਨਹੀਂ ਪਤਾ ਕਿੱਥੇ ਵਿਕਦੀਆਂ, ਕੀ ਨਹੀਂ ਵਿਕਦੀਆਂ, ਪਰ ਸੁਣਿਆ ਹੋਇਆ ਲੋਕੀ ਕਹਿੰਦੇ ਨੇ।
ਓਕੇ।
ਇਹ ਹੈਗਾ ਜੀ 5 ਪੀਸ, ਇੱਕ ਸ਼ਰਟ ਆਊਗੀ, ਇੱਕ ਨਿੱਕਰ ਆਊਗੀ, ਦੋ ਮਿਟਨਸ ਆਣਗੇ ਤੇ ਇੱਕ ਕੈਪ ਆ ਜਾਊਗੀ।
ਹਾਂਜੀ।
ਇਹ ਹੈਗਾ ਜੀ ਸਾਰਾ ਬ੍ਰਾਂਡ ਪੀਸ, ਵਧੀਆ ਕੁਆਲਿਟੀ ਦਾ ਨਟਖਟ। ਸਾਡਾ ਰੇਟ ਹੈਗਾ ਜੀ ਸਿਰਫ ਤੇ ਸਿਰਫ 180 ਰੁਪਏ।
ਓਕੇ।
ਇਹਦੇ ਚੋਂ ਲੈਸ ਕਰਕੇ 160 ਰੁਪਏ ਦਾ ਪਏਗਾ ਸਿਰਫ।
ਸਿਰਫ?
ਹਾਂਜੀ ਹਾਂਜੀ ਭਾਜੀ। ਹੁਣ ਇਹਦੇ ਵਿੱਚ ਇੱਕ ਹੋਰ ਚੀਜ਼ ਹੈਗੀ ਹੈ 165 ਰੁਪਏ ਦੀ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਲਓ, ਇਹ 5 ਪੀਸ ਸੀਗਾ, ਇਹ 3 ਪੀਸ ਹੈ। ਇਹਦੇ 'ਚ ਬੇਟਾ 4 ਪੀਸ ਵੀ ਆਇਆ ਜਿਹੜਾ, ਉਹ ਵੀ ਦਿਖਾ ਦਿਓ। ਆਹ ਸ਼ਰਟ ਆ ਗਈ ਜੀ।
ਓਕੇ।
ਇਹ ਲੰਗੋਟ ਆ ਗਿਆ।
ਹਾਂਜੀ।
ਤੇ ਆਹ ਬਿਬ ਆ ਗਿਆ।
ਓਕੇ।
ਇਹ 165 ਰੁਪਏ ਭਾਜੀ, ਲੈਸ ਕਰਕੇ 150 ਰੁਪਏ ਦਾ ਪੈ ਜਾਊਗਾ।
ਸਿਰਫ?
ਹਾਂਜੀ ਹਾਂਜੀ, ਨਟਖਟ ਦਾ ਕੰਪਨੀ ਦਾ ਪੀਸ।
ਬਹੁਤ ਘੱਟ ਰੇਟ।
ਆਹ 4 ਪੀਸ ਆਇਆ ਜੀ। ਇਹਦੇ ਚ 4 ਪੀਸ ਦਾ ਮਤਲਬ ਹੈਗਾ ਦੋ ਸੂਟ ਪੂਰੇ ਪੂਰੇ। ਇੱਕ ਸ਼ਰਟ ਆ ਗਈ ਜੀ ਬਾਜੂ ਵਾਲੀ, ਇੱਕ ਨਿੱਕਰ ਆ ਗਈ।
ਹਾਂਜੀ।
ਇੱਕ ਆਹ ਸ਼ਰਟ ਆ ਗਈ ਤੇ ਇੱਕ ਆਹ ਨਿੱਕਰ ਆ ਗਈ।
ਓਕੇ।
ਦੋ ਸੂਟ ਪੂਰੇ ਪੂਰੇ ਕੰਪਲੀਟ ਪੈਣਗੇ ਜੀ। ਇਹ ਸੂਟ ਦਾ ਰੇਟ ਹੈਗਾ ਜੀ ਸਿਰਫ ਤੇ ਸਿਰਫ 260 ਰੁਪਏ।
ਓਕੇ।
ਇਹਦੇ ਚੋਂ 25 ਰੁਪਏ, 26 ਰੁਪਏ ਹੋਰ ਲੈਸ ਹੋ ਗਏ ਤੇ 235 ਰੁਪਏ ਦਾ ਰਹਿ ਗਿਆ ਸਿਰਫ।
ਠੀਕ ਹੈ ਜੀ।
235, ਦੋ ਸੂਟ ਤੁਹਾਡੇ।
ਓਕੇ।
130 ਰੁਪਏ ਦਾ, 115 ਰੁਪਏ ਦਾ ਸੂਟ ਪੈ ਗਿਆ ਇੱਕ।
ਠੀਕ ਹੈ ਭਾਜੀ।
ਇਹ ਨਟਖਟ ਵਾਲੇ ਕੰਪਨੀਆਂ ਵਾਲੇ ਐਮ, ਐਲ, ਐਕਸਲ ਜਿਵੇਂ ਜਿਵੇਂ ਸਾਈਜ਼ ਵੱਡੇ ਹੁੰਦੇ ਜਾਂਦੇ ਆ, ਰੇਟ ਵਧਾ ਦਿੰਦੇ ਨੇ, ਪਰ ਸਾਡੇ ਦੇਖੋ ਰੇਟ ਉਹੀ ਹੈ, ਕੁਆਲਿਟੀ ਉਹੀ ਹੈ, ਰੇਟ ਵਧੀਆ।
ਓਕੇ।
ਰੇਟ ਭਾਜੀ 220 ਰੁਪਏ ਸਿਰਫ, ਲੈਸ ਕਰਕੇ 200 ਰੁਪਏ, M, L, XL size.
Okay ਭਾਜੀ।
ਇਦਾਂ ਦੇ ਜਿੰਨੇ ਮਰਜ਼ੀ ਡਿਜ਼ਾਈਨ ਲਵੋ, ਭਾਵੇਂ ਬੁਆਏਜ਼ ਆ ਤੇ ਭਾਵੇਂ ਗਰਲਿਸ਼ ਆ।
ਓਕੇ।
ਹਜ਼ਾਰਾਂ ਡਿਜ਼ਾਈਨ ਨੇ ਪ੍ਰਮਾਤਮਾ ਦੀ ਕਿਰਪਾ ਨਾਲ ਤੁਹਾਡੇ ਭਰਾ ਕੋਲ। ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ ਕਿਸੇ ਨੂੰ, ਕੋਈ ਵੀ ਸ਼ਿਕਾਇਤ ਦਾ ਮੌਕਾ ਨਹੀਂ ਮਿਲੇਗਾ।
ਓਕੇ ਜੀ।
300 ਰੁਪਏ ਦਾ ਭਾਜੀ, ਲੈਸ ਕਰਕੇ ਪੀਸ, 330 ਰੁਪਏ ਦਾ ਪੀਸ।
ਲੈਸ ਕਰਕੇ 300 ਦਾ?
300 ਰੁਪਏ ਦਾ ਭਾਜੀ।
ਓਕੇ।
ਜ਼ੀਰੋ ਨੰਬਰ, ਇੰਨਾ ਸ਼ਾਨਦਾਰ ਸਾਰੇ ਬ੍ਰਾਂਡ ਪੀਸ ਭਾਜੀ।
ਓਕੇ ਜੀ।
ਮੇਰੇ ਕੋਲ ਘੱਟੋ ਘੱਟ 100 ਬ੍ਰਾਂਡ ਆ ਭਾਜੀ।
ਠੀਕ ਆ ਜੀ ਭਾਜੀ।
ਜਿੰਨੀ ਦੁਕਾਨ ਅੱਗੇ ਆ, ਉਨੀ ਦੁਕਾਨ ਪਿੱਛੇ ਵੀ ਪਈ ਹੈ ਜੀ।
ਓਕੇ ਸਰ ਭਾਜੀ।
ਵੈਰਾਈਟੀ ਬਹੁਤ ਹੈ, ਵੈਰਾਈਟੀ ਬਹੁਤ ਹੈ। ਬਾਰ-ਬਾਰ ਕਹਿੰਦਾ ਮੈਂ, ਇੱਕ ਵਾਰੀ ਮੌਕਾ ਜ਼ਰੂਰ ਦਿਓ ਆਪਣੇ ਭਰਾ ਨੂੰ ਸੇਵਾ ਦਾ। ਤੁਹਾਡੇ ਚਰਨਾਂ ਵਿੱਚ ਅਸੀਂ ਵੈਰਾਈਟੀ ਖੋਲ੍ਹ ਖੋਲ੍ਹ ਕੇ ਹੋਰ ਦਿਖਾਵਾਂਗੇ ਨਜ਼ਾਰੇ ਤੋਂ ਨਜ਼ਾਰੇਦਾਰ।
ਬਹੁਤ ਸੋਹਣੇ ਪੀਸ ਆ ਬਾਈ।
370 ਰੁਪਏ ਭਾਜੀ ਪੀਸ ਰੇਟ।
ਓਕੇ।
ਲੈਸ ਕਰਕੇ 330 ਰੁਪਏ ਦਾ ਪੈਣਾ।
ਠੀਕ ਆ ਜੀ।
ਜੇ ਇਦਾਂ ਦਾ ਕੋਈ ਪੀਸ ਤੁਹਾਨੂੰ ਦੇ ਦੇਵੇ ਕੋਈ ਇੰਨੇ ਦਾ, ਪੀਸ ਫ੍ਰੀ।
ਠੀਕ ਆ ਭਾਜੀ।
ਲੋ ਜੀ।
ਓਕੇ ਜੀ।
ਨਾਲ ਨਿੱਕਰ ਆਏਗੀ ਕਾਟਨ ਦੀ, ਪਿਓਰ ਕਾਟਨ ਭਾਜੀ, 100% ਕਾਟਨ। ਨਾਲੇ ਸਾਰੇ ਨਾ ਬ੍ਰਾਂਡ ਨੇ। ਮੈਂ ਰੇਟ ਇੱਥੇ ਹਾਂਜੀ?
ਇਹਦਾ ਕੀ ਪ੍ਰਾਈਸ ਆ? ਇਹਦਾ ਕੀ ਪ੍ਰਾਈਸ?
ਆਹ ਦੇਖੋ, 490 ਰੁਪਏ, ਲੈਸ ਕਰਕੇ ਤੇ 440 ਰੁਪਏ ਦਾ।
ਓਕੇ।
ਮੈਂ ਜਾਣ ਕੇ ਇੱਥੇ ਰੇਟ ਲਗਾਉਣਾ ਵਾ ਕਿ ਤੁਹਾਨੂੰ ਕੰਪਨੀਆਂ ਦਾ ਵੀ ਪਤਾ ਲੱਗੇ।
ਓਕੇ ਜੀ।
440 ਰੁਪਏ ਦਾ ਪੈਣਾ, 400 ਇਹ ਵਾਲਾ ਲੈਸ ਕਰਕੇ। ਹੁਣ ਆਹ ਕੱਪੜਾ ਨਵਾਂ ਆਇਆ ਨਟਖਟ ਵਿੱਚ, ਬਾਜ਼ਾਰ ਵਿੱਚ ਅਜੇ ਪਤਾ ਨਹੀਂ ਕਿਸੇ ਨੇ ਦੇਖਿਆ ਹੋਏਗਾ ਕਿ ਨਹੀਂ, ਸਾਡੇ ਕੋਲ ਪਹਿਲਾਂ ਆ ਜਾਂਦਾ।
ਓਕੇ।
ਕੱਪੜਾ ਬਹੁਤ ਵਧੀਆ ਨਟਖਟ ਦਾ। ਇਹਦਾ ਵੀ ਰੇਟ ਭਾਜੀ 225 ਰੁਪਏ, ਲੈਸ ਕਰਕੇ 205 ਕੁ ਰੁਪਏ ਦਾ ਪਊਗਾ।
Okay sir.
ਲੋ ਜੀ, ਹੁਣ ਦਿਖਾਉਂਦੇ ਆ ਤੁਹਾਨੂੰ ਕੁੜੀਆਂ ਦੇ ਬੰਬ ਆਈਟਮਾਂ।
ਓਕੇ।
ਗੈਲਸ ਵਾਲੀ ਆਈਟਮ ਆਏਗੀ ਭਾਜੀ।
ਹਾਂਜੀ।
ਪਿੱਛੇ ਬਟਨ ਨਾਲ ਬਲੂਮਰ।
ਹਾਂਜੀ।
ਰੇਟ ਭਾਜੀ ਸਿਰਫ ਤੇ ਸਿਰਫ 350 ਰੁਪਏ।
ਓਕੇ ਜੀ।
ਲੈਸ ਕਰਕੇ 315 ਰੁਪਏ ਦਾ।
ਓਕੇ ਭਾਜੀ।
ਹਜ਼ਾਰਾਂ ਡਿਜ਼ਾਈਨ ਭਾਜੀ ਦਿਖਾਵਾਂਗੇ ਇਹਦੇ, ਹਜ਼ਾਰਾਂ।
ਠੀਕ ਹੈ।
ਦੇਖੋ ਕਿੰਨਾ ਪਿਆਰਾ ਡਿਜ਼ਾਈਨ ਆ ਭਾਜੀ।
ਹਾਂਜੀ।
ਨਾਲ ਇਹਦੇ ਨਾਲ ਬਲੂਮਰ ਆਏਗਾ। ਇਹ ਸਾਰੇ ਐਮਬ੍ਰੋਇਡਰੀ ਹੈਗੀ ਜੇ। ਰੇਟ ਕੀ ਹੈਗਾ ਜੀ? ਕੁਛ ਨਹੀਂ, 200-250 ਰੁਪਏ।
ਓਕੇ ਭਾਈ।
225 ਰੁਪਏ ਦਾ ਪਊਗਾ ਲੈਸ ਕਰਕੇ।
ਠੀਕ ਹੈ ਜੀ।
ਆ ਲਓ ਜੀ, ਸਭ ਵਧੀਆ ਤੋਂ ਵਧੀਆ ਬ੍ਰਾਂਡ ਨੇ ਭਾਜੀ, ਵਧੀਆ ਕੁਆਲਿਟੀ ਵਿੱਚ। ਕੋਈ ਵੀ ਪੀਸ ਖਰਾਬ ਹੁੰਦਾ ਹੈ, ਬਾਰ-ਬਾਰ ਕਹਿੰਦਾ ਪਿਆ ਕਿ ਨਵਾਂ ਲੈ ਜਾਓ ਆ ਕੇ। 385 ਰੁਪਏ ਦਾ, ਲੈਸ ਕਰਕੇ 350 ਰੁਪਏ ਦਾ।
ਓਕੇ ਭਾਜੀ।
350 ਰੁਪਏ ਦਾ।
ਬਹੁਤ ਸੋਹਣੇ ਪੀਸ ਨੇ, ਹਾਂਜੀ ਭਾਜੀ।
ਲੈਸ ਕਰਕੇ 315 ਰੁਪਏ ਦਾ ਭਾਜੀ। ਸਾਰੇ ਨਾਲ ਬਲੂਮਰ ਹੋਣਗੇ, ਕੋਈ ਇਕੱਲੀ ਫਰੋਕ ਨਹੀਂ ਹੈਗੀ ਭਾਜੀ। ਸਭ ਉੱਪਰ ਰੇਟ ਲਿਖਿਆ। ਤੁਹਾਡੇ ਭਰਾ ਦੀ ਦੁਕਾਨ ਤੇ ਕੋਈ ਵੀ ਲੁਕੋ ਛੁਪੋ ਵਾਲਾ ਕੰਮ ਨਹੀਂ। ਕਿਸੇ ਨੇ ਜੇ ਸਾਡਾ ਬਿੱਲ ਚੈੱਕ ਕਰਕੇ ਲੈਣਾ ਮਾਲ, ਉਹ ਵੀ ਲੈ ਸਕਦਾ। ਕੋਈ ਸਾਡੇ ਕੋਲ ਲੁਕੋ ਛੁਪੋ ਵਾਲਾ ਕੰਮ ਨਹੀਂ। ਆ ਲਓ, ਡਬਲ ਪੀਸ, ਬ੍ਰਾਂਡ ਪੀਸ ਭਾਜੀ, ਵਧੀਆ।
ਇਹਦਾ ਕੀ ਪ੍ਰਾਈਸ ਆ?
<laughs> ਭਾਜੀ ਆਹ ਦੇਖੋ, ਪਹਿਲਾਂ ਕੁਆਲਿਟੀ ਦੇਖੋ, ਡਿਜ਼ਾਈਨਿੰਗ ਦੇਖੋ, ਫਿਰ ਤੁਸੀਂ ਰੇਟ ਦੇਖੋ। 510 ਰੁਪਏ, 460 ਰੁਪਏ ਦਾ ਪਏਗਾ, 50 ਰੁਪਏ ਲੈਸ ਹੋ ਗਏ।
ਠੀਕ ਆ ਭਾਜੀ।
ਟੌਪ ਦੇ ਬ੍ਰਾਂਡ ਆ ਭਾਜੀ, ਟੌਪ ਦੇ। ਇੰਨੀ ਵੈਰਾਈਟੀ ਔਰ ਇੰਨੀ ਡਿਜ਼ਾਈਨਿੰਗ ਕਿਸੇ ਨੇ ਨਹੀਂ ਦਿਖਾਣੀ।
ਹਾਂਜੀ ਹਾਂਜੀ ਭਾਜੀ, ਬਹੁਤ ਸੋਹਣੇ ਸੋਹਣੇ ਪੀਸ।
ਬਲੂਮਰ ਨਾਲ ਜਿੰਨੇ ਆਪਣੇ ਬੱਚਿਆਂ ਨੂੰ ਮਤਲਬ ਕਿ ਸੈਲੀਬ੍ਰਿਟੀ ਦੇਖਣਾ ਨਾ, ਉਹ ਇੱਥੇ ਆ ਜਾਣ। 490 ਰੁਪਏ, 440 ਰੁਪਏ ਦਾ ਪਏਗਾ।
ਓਕੇ।
ਆ ਲਓ ਜੀ, ਸਭ ਬਲੂਮਰ ਦੇ ਨਾਲ ਨੇ, ਸਭ ਬ੍ਰਾਂਡ ਦੇ ਪੀਸ ਨੇ, ਨਾਲ ਪੋਸਟਰ ਆਣਗੇ, ਸਿੰਗਲ ਬਾਕਸ ਪੈਕਿੰਗ ਸਾਰੀ।
ਓਕੇ।
490 ਰੁਪਏ, 440 ਰੁਪਏ ਦਾ ਪਏਗਾ।
ਓਕੇ ਭਾਜੀ।
ਬਹੁਤ ਡਿਜ਼ਾਈਨ ਆ ਭਾਜੀ, ਬਹੁਤ ਡਿਜ਼ਾਈਨ ਨੇ।
ਆਪਾਂ ਕੱਲਾ ਕੱਲਾ ਦਿਖਾਉਣ ਲੱਗਦਾ, ਵੀਡੀਓ ਬਹੁਤ ਲੰਬੀ ਚੱਲੀ।
ਇਹ ਸਾਰੇ ਸਾਡੀ ਸਪੈਸ਼ਲਿਸਟ ਦੁਕਾਨ ਦਾ ਇਹ ਹੈ ਹੀ ਹੈ ਕਿ 0 ਨੰਬਰ ਤੋਂ ਲੈ ਕੇ 2 ਸਾਲ ਤੱਕ ਬੱਚੇ ਦਾ ਬਹੁਤ ਵਧੀਆ, ਪਰ ਹੈਗਾ ਸਾਡੇ ਕੋਲ 10 ਸਾਲ ਤੱਕ ਬੱਚੇ ਦਾ।
ਓਕੇ।
ਇਹ ਹੁਣ ਰੋਂਪਰ ਆ ਗਿਆ ਜੀ ਡੈਨਿਮ ਦਾ, 595 ਰੁਪਏ, ਲੈਸ ਕਰਕੇ 540 ਰੁਪਏ ਦਾ ਪਏਗਾ।
ਓਕੇ।
ਦੇਖੋ ਜੀ, ਇੱਕ ਤੋਂ ਇੱਕ ਪੀਸ ਭਾਜੀ ਨਜ਼ਾਰੇਦਾਰ, ਪਿਓਰ ਕਾਟਨਾਂ ਵਿੱਚ, ਪਿਓਰ ਕਾਟਨ, 100% ਕਾਟਨ ਕੱਪੜਾ, ਪਿੱਛੋਂ ਬਟਨ ਓਪਨ ਹੁੰਦੇ ਨੇ, ਨਾਲ ਕਾਟਨ ਦੀ ਆਹ ਹੈਗੀ ਸਕਰਟ।
ਓਕੇ ਭਾਜੀ।
ਇਹਦਾ ਵੀ ਰੇਟ ਭਾਜੀ 525 ਰੁਪਏ, 475 ਰੁਪਏ ਦਾ ਪਏਗਾ।
ਠੀਕ ਹੈ ਜੀ।
ਲੋ ਜੀ, ਨਾਲ ਨਾਲ ਕਾਰਟੂਨ ਸਟਾਈਲ ਲੱਗੇ ਹੋਏ ਨੇ। ਬਹੁਤ ਵਧੀਆ।
ਫੈਂਸੀ ਸਾਰੇ।
ਹਾਂਜੀ ਹਾਂਜੀ ਹਾਂਜੀ, ਦੇਖੋ ਕਿੰਨੇ ਵਧੀਆ।
ਹਾਂਜੀ ਹਾਂਜੀ ਭਾਜੀ।
ਟੁਆਇਸ ਵੀ ਨਾਲ ਨੇ। 520 ਰੁਪਏ ਭਾਜੀ, 470 ਰੁਪਏ ਦੇ।
ਠੀਕ ਆ ਭਾਜੀ।
ਇਹਦੇ ਵਿੱਚ ਇੰਨੀ ਕੁ ਵੈਰਾਈਟੀ ਹੈ ਭਾਜੀ, ਇੰਨੀ ਕੁ ਵੈਰਾਈਟੀ ਹੈ।
ਵੈਰਾਈਟੀ ਆ ਦੇਖ ਲਓ ਕਿੰਨੀ ਪਈ ਆ।
ਵੈਰਾਈਟੀ।
ਆ ਬਸ ਹੁਣ ਵੀਡੀਓ ਬਹੁਤ ਲੰਬੀ ਚਲੀ ਜਾਊਗੀ।
ਹਾਂ, ਬਸ ਉਸ ਕਰਕੇ ਆਪੀ ਜੇ ਕਹਿੰਦੇ ਆ, ਜੇ ਤੁਸੀਂ ਕਹੋ ਕਿ
ਤੁਹਾਨੂੰ ਆਪਾਂ ਮੇਨ ਮੇਨ ਦਿਖਾਤਾ, ਬਾਈ ਦੀ ਸ਼ਾਪ ਤੇ ਆਓ।
ਹਾਂਜੀ।
ਗਾਰੰਟੀ ਦੇ ਨਾਲ ਕੱਪੜੇ ਲਓ, ਰੇਟ ਘੱਟ।
22-26 ਵਿੱਚ ਵੀ ਬਹੁਤ ਵੈਰਾਈਟੀਆਂ ਨੇ ਇਸ ਤਰ੍ਹਾਂ ਦੀਆਂ, ਕੁੜੀਆਂ ਵਿੱਚ ਵੀ, ਮੁੰਡਿਆਂ ਵਿੱਚ ਵੀ, ਵਧੀਆ ਤੋਂ ਵਧੀਆ ਬ੍ਰਾਂਡ, ਵਧੀਆ ਤੋਂ ਵਧੀਆ ਕਾਪੀਆਂ। 610 ਰੁਪਏ ਦਾ, ਸਾਡੇ ਕੋਲ 500 ਰੁਪਏ।
ਠੀਕ ਹੈ।
ਲੈਸ ਕਰਕੇ। ਆ ਲਓ ਜੀ, ਜੇ ਬ੍ਰਾਂਡ ਦੇ ਪੀਸ ਵਧੀਆ ਲੈਣੇ ਆ।
ਬਹੁਤ ਸੋਹਣੇ ਸੋਹਣੇ ਦੇਖੋ ਪੀਸ ਆ।
ਭਾਜੀ, 660 ਰੁਪਏ ਦਾ ਪੀਸ, ਡੀਜੇ ਬੁਆਏ ਬ੍ਰਾਂਡ ਹੈ ਵਧੀਆ ਕੁਆਲਿਟੀ ਦਾ, 600 ਰੁਪਏ ਦਾ ਪਏਗਾ ਲੈਸ ਕਰਕੇ। ਅਸੀਂ ਸਾਰੇ ਬ੍ਰਾਂਡ ਦਿਖਾਉਂਦੇ ਪਏ ਆ, ਕੋਈ ਸਾਨੂੰ ਲੁਕੋ ਛੁਪੋ ਵਾਲਾ ਕੰਮ ਨਹੀਂ ਹੈਗਾ, ਕਿਉਂਕਿ ਸਾਡਾ ਓਪਨ ਕੰਮ ਹੈ ਭਾਜੀ।
ਓਕੇ ਜੀ।
ਲੋ ਜੀ।
ਬਹੁਤ ਸੋਹਣੇ ਪੀਸ ਨੇ ਬਾਈ।
ਭਾਜੀ, ਕੋਈ ਵੀ ਪੀਸ ਖਰਾਬ ਹੁੰਦਾ, ਵਾਪਸ ਦੇ ਕੇ ਨਵਾਂ ਲੈ ਜਾਓ, ਸਿੱਧੀ ਗੱਲ ਆ। ਦੇਖੋ, ਪਤਾ ਲੱਗਦਾ ਬ੍ਰਾਂਡ ਦੇ ਪੀਸ ਨੇ ਵਧੀਆ।
ਹਾਂ, ਇਹ ਦੇਖਣ ਤੋਂ ਪਤਾ ਬਾਈ ਕੱਪੜੇ ਦਾ।
ਆਪਣੇ ਆਪ ਪਤਾ ਲੱਗ ਜਾਂਦਾ। 595 ਰੁਪਏ, ਲੈਸ ਕਰਕੇ 540 ਕੁ ਰੁਪਏ ਪਏਗਾ।
ਠੀਕ ਆ ਭਾਜੀ।
ਇਦਾਂ ਦੀ ਵੈਰਾਈਟੀ, ਇੱਕ ਇੱਕ ਚੀਜ਼ਾਂ ਵੀ ਸਾਡੇ ਕੋਲ। ਉਹ ਇੱਕ ਰੋਂਪਰ ਆਏ ਸੀ ਪਤਾ, ਬੜੇ ਵਧੀਆ ਵਧੀਆ ਅੱਜ ਨਵੇਂ, ਬਹੁਤ ਸੋਹਣੇ ਸੋਹਣੇ। ਆ ਲਓ ਜੀ, 3 ਪੀਸ ਆ ਭਾਜੀ, ਬਲੇਜ਼ਰ ਸੂਟ 890 ਕੁ ਰੁਪਏ ਹੈਗਾ ਵਾ, ਲੈਸ ਕਰਕੇ 800 ਰੁਪਏ ਦਾ ਪਏਗਾ।
ਠੀਕ ਹੈ ਜੀ।
ਆਹ ਦੇਖੋ, ਰੋਂਪਰਾਂ ਦੀ ਮਤਲਬ ਕਿ ਲਾਈਨਾਂ ਲਾਈਆਂ ਜਾਂਦੀਆਂ, ਬਹੁਤ ਵਧੀਆ ਵਧੀਆ ਰੋਂਪਰ ਨੇ, ਦਿਖਾ ਦਿੰਦੇ ਪਏ ਸੀ। ਬਹੁਤ ਸੋਹਣਾ ਆਰਟੀਕਲ।
ਓਕੇ ਭਾਜੀ।
ਰੇਟ ਕੁਛ ਨਹੀਂ ਭਾਜੀ, 410, 400, ਹਾਂ, 410 ਰੁਪਏ, 3।